ਵੀਰੇ, ਐਂ ਦੱਸ ਦੇ, ਟਰੈਕਟਰ ਦਿੱਤਾ ਕਿੰਨੇ ਦਾ?
7 ਲੱਖ ਦਾ ਦਿੱਤਾ।
ਪੂਰੇ ਦਾ?
ਹੂੰ ਹੂੰ।
ਬਸ ਠੀਕ ਆ ਵੀਰੇ। ਇਹ ਵੀ ਬਾਈ ਬੰਦੇ ਨਾ ਬਹੁਤ ਕਹਿੰਦੇ, ਕਹਿੰਦੇ ਵੀਡੀਓ ਮੈਂ ਤੁਸੀਂ ਪੂਰਾ ਮੰਗਦੇ, ਬਾਅਦ ਚ ਨਹੀਂ ਦੱਸਦੇ, ਸੌਦਾ ਕਰਕੇ ਤੁਹਾਨੂੰ ਉਹ ਵੀ ਦੱਸਤਾ। ਲੈ ਬਾਈ, ਆਵਾਜ਼ ਕਰੋ ਚੈੱਕ ਫੋਰਡ ਦੀ, ਫੋਰਡ ਦਾ ਫਰਾਟਾ ਕਹਿੰਦੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ, ਆਪਾਂ ਨੇ ਕੱਲ ਬਾਈ ਬਲੌਗ ਪਾਏ ਸੀ ਟਰੈਕਟਰ ਦਾ 855 ਦਾ, ਤੇ ਤਕਰੀਬਨ ਬਾਈ ਕੱਲ ਦੇ ਹੀ ਕਈ ਸਾਰੇ ਵੀਰਾਂ ਦੇ ਫੋਨ ਆਏ। ਤੇ ਅੱਜ ਵੈਸੇ ਬਾਈ ਐਤਵਾਰ ਤਾਂ ਏਜੰਸੀ ਬੰਦ ਤੀ, ਅੱਜ ਆਪਾਂ ਇੱਕ ਟਰੈਕਟਰ ਦੇਣਾ ਸੀ ਨਵਾਂ, ਤਾਂ ਕਰਕੇ ਰੋਪੜ ਪਹੁੰਚੇ ਵੇ। ਤੇ ਟਰੈਕਟਰ ਦਿੱਤਾ ਬਾਈ ਆਪਾਂ ਨੇ ਬਾਈ ਇਹਨਾਂ ਨੂੰ। ਤੇ ਵੀਰੇ ਆਜੋ ਯਾਰ, ਆਜੋ ਆਜੋ ਵੀਰੇ, ਹਨਾ ਬਾਈ ਦੇ ਮਾਈਕ ਲਾ ਦਈਏ, ਆਜੋ। ਕਿਹਦੇ ਲਈ? ਤੁਹਾਡੇ ਲਈ, ਬਾਈ ਦੇ ਲਈ?
ਇਹਦੇ ਮਰਜ਼ੀ ਲਾ ਲਾ।
ਆ ਜਾ ਵੀਰੇ, ਆ ਜਾ। ਵੀਰੇ, ਤੁਸੀਂ ਵੀ ਆਜੋ ਯਾਰ, ਆਜੋ ਭਰਾ, ਆਜੋ ਵੀਰੇ, ਨਾਲ ਤਾਂ
ਨਾ ਕੋਈ ਚੱਕਰ ਨਹੀਂ, ਕੋਈ ਗੱਲ ਨੀ, ਜਿਹੜਾ ਕੋਈ ਬਣਾਉਣਾ ਮੈਂ ਬੋਲੀ ਜਾਊ।
ਹਾਂਜੀ ਬਾਈ।
ਆਜੋ, ਕੋਈ ਗੱਲ ਨਹੀਂ। ਤੇ ਵੀਰ ਨਾਲ ਹੀ ਬਾਈ ਸਾਡੇ ਮਾਨਸਾ ਤੋਂ ਪਹੁੰਚੇ ਆ। ਬਾਈ ਨਾਲ ਹੀ ਸਵੇਰੇ ਸਾਜਰੇ ਤੁਰ ਪਏ, ਰਾਤ ਬਾਈ ਨਾਲ ਦਾ ਫੋਨ ਆਇਆ ਤਾਂ। ਤੇ ਪਹਿਲਾਂ ਬਾਈ ਨਾਲ ਮਿਲਾਉਂਦੇ। ਵੀਰੇ, ਕੀ ਹਾਲ ਹੈ ਜੀ? ਹੋਰ ਠੀਕ ਹੈ?
ਵਧੀਆ ਬਾਈ, ਤੁਸੀਂ?
ਹੋਰ ਭਰਾ ਠੀਕ ਹੈ ਜੀ।
ਵਧੀਆ ਜੀ, ਠੀਕ ਠਾਕ।
ਤੇ ਬਾਈ ਨਾਲ ਰਾਤ ਹੋਈ ਤੀ ਗੱਲ, ਪਹਿਲਾਂ ਬਾਈ ਨੂੰ ਅਸੀਂ ਟਾਈਮ ਦਿੱਤਾ ਤਾਂ ਸੋਮਵਾਰ ਦਾ, ਤੇ ਬਾਈ ਦਾ ਅੱਜ ਫੋਨ ਆਇਆ ਸਵੇਰੇ, ਬਾਈ ਕਹਿੰਦਾ ਅਸੀਂ ਅੱਜੇ ਆ ਰਹੇ ਹਾਂ। ਤੇ ਬਾਈ ਨੇ ਟੂ the point ਗੱਲ ਕਰਿਓ ਟਰੈਕਟਰ ਦਾ ਵੀ, ਜੋ ਹੋਇਆ ਸਾਨੂੰ ਉਹੀ ਗੱਲਬਾਤ ਦੱਸਿਓ। ਬਾਕੀ ਵੀਰੇ ਦੱਸ ਦਿਓ ਤੁਹਾਨੂੰ, ਜਿਵੇਂ ਦੱਸਿਆ ਤਾਂ ਉਦਾਂ ਹੀ ਆ।
ਹਾਂ ਬਾਈ, ਇਹੀ ਗੱਲਬਾਤ ਆ।
ਠੀਕ ਹੈ ਜੀ। ਤੇ ਠੀਕ ਹੈ ਵੀਰੇ, ਠੀਕ ਹੈ ਜੀ,
ਜਿਵੇਂ ਤੁਸੀਂ ਕਿਹਾ ਸੀ ਉਹੀ ਚੀਜ਼ ਹੀ ਆ, ਕੋਈ ਵੱਧ ਨਹੀਂ ਕੋਈ ਘੱਟ ਨਹੀਂ, ਹੈ ਨਾ। ਜਿਹੜੀ ਚੀਜ਼ ਤੁਸੀਂ ਕਹੀ ਸੀ ਉਹ ਉੱਥੇ ਉਵੇਂ ਹੀ ਆ, ਕਿਤੋਂ ਰੰਗ ਪੇਂਟ ਹੈ ਨਹੀਂ ਬਾਈ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਬਾਈ ਐਂ ਦੱਸੋ ਵੀ ਆਪਣੇ ਵਾਸਤੇ ਲੈਣਾ ਕਿ ਹਾਂ ਵੇਚਣ ਵੂਚਣਾ, ਜਿਵੇਂ ਤੁਹਾਡਾ ਇੱਧਰਲਾ ਏਰੀਆ ਥੋੜ੍ਹਾ ਜਿਹਾ?
ਨਹੀਂ ਨਹੀਂ ਬਾਈ, ਆਪਾਂ ਆਪਦੇ ਰੱਖਣ, ਘਰੇ ਰੱਖਣ ਖਾਤਰ ਚਾਹੀਦਾ।
ਓਕੇ ਜੀ, ਠੀਕ ਹੈ। ਤੇ ਤੁਸੀਂ ਲੈਣਾ ਵੀ ਐਸੇ ਸ਼ੋਅ 'ਚ ਤਾਂ ਹੈ ਜੀ?
ਹਾਂ ਬਾਈ।
ਓਕੇ ਜੀ। ਪਿੰਡ ਕਿਹੜਾ ਆਪਣਾ ਜੀ?
ਪਿੰਡ ਆਪਣਾ ਬਾਈ ਅਤਲਾ ਖੁਰਦ ਆ।
ਅਤਲਾ ਖੁਰਦ, ਠੀਕ ਹੈ ਜੀ।
ਹਾਂਜੀ ਬਾਈ।
ਇਹ ਆਪਣਾ ਬਰਨਾਲੇ ਦੇ ਕਿੱਧਰ ਨੂੰ ਰਹਿ ਗਿਆ ਜੀ?
ਇਹ ਆਪਣਾ ਬਾਈ ਰਹਿ ਜਾਂਦਾ ਮਾਨਸਾ ਤੋਂ
ਅੱਛਾ, ਮਾਨਸਾ, ਠੀਕ ਹੈ ਜੀ।
ਧਨੌਲੇ ਤੋਂ ਅਗਲੀ ਸਾਈਡ।
ਭੀਖੀ ਦੇ ਲਾਗੇ ਰਹਿ ਜਾਂਦਾ।
ਓਕੇ ਜੀ, ਓਕੇ, ਠੀਕ ਹੈ ਜੀ। ਤੇ ਵੈਸੇ ਤੁਸੀਂ ਰਹਿੰਦੇ ਉੱਥੇ ਬਰਨਾਲੇ ਰਹਿੰਦੇ ਆ?
ਹਾਂਜੀ ਬਾਈ।
ਠੀਕ ਹੈ ਵੀਰੇ, ਠੀਕ ਹੈ। ਤੇ ਬਾਕੀ ਬਾਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਭਰੋਸਾ ਕਰਿਆ ਬਾਈ ਇਹਨਾਂ ਨੇ। ਬਾਕੀ ਬਾਈ ਇਹਨਾਂ ਨੂੰ ਚੀਜ਼ ਵੀ ਵਧੀਆ ਦਿੱਤੀ ਆ, ਗਾਰੰਟੀ ਦਿੱਤੀ ਆ ਟਰੈਕਟਰ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੈਸੇ ਅਸੀਂ ਵੀਡੀਓ 'ਚ ਹੁਣ ਕਹਿਣ ਵੀ ਲੱਗ ਗਏ ਬਾਈ ਪੁਰਾਣੇ ਟਰੈਕਟਰ ਦੀ ਕੋਈ ਆਪਾਂ ਗਾਰੰਟੀ ਦਿੰਦੇ ਨਹੀਂ, ਪਰ ਫਿਰ ਵੀ ਬਾਈ ਇਹਨਾਂ ਨੂੰ ਟਰੈਕਟਰ ਉੱਚਾ ਮਾਡਲ ਆ ਦਿੱਤੀ ਆ ਵੀ ਕੋਈ ਗੱਲ ਨਹੀਂ ਬਾਈ, 2-4 ਦਿਨ 'ਚ ਕੋਈ ਗੱਲਬਾਤ ਆਪਾਂ ਬੈਠੇ ਆ। ਸਾਲ ਦੀ 6 ਮਹੀਨੇ ਦੀ ਬਾਈ ਕੋਈ ਗਾਰੰਟੀ ਨਹੀਂ ਹੈਗੀ, ਜਿਹੜੀ ਗੱਲ ਹੈਗੀ ਆ ਬਾਈ, ਠੀਕ ਨਹੀਂ ਵੀਰੇ?
ਨਾ ਨਾ, ਕੋਈ ਗੱਲ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ ਤਾਂ।
ਬਾਕੀ ਆ ਵੀ ਵੀਰ ਬਾਈ ਨੂੰ ਆਪਾਂ ਨੇ ਥੋੜ੍ਹਾ ਜਿਹਾ, ਬਾਈ ਨੇ ਥੋੜ੍ਹਾ ਜਿਹਾ ਕੋਸ਼ਿਸ਼ ਕਰੀ ਰੇਟ ਘਟਾਉਣ ਦੀ, ਬਾਈ ਨੂੰ ਰੇਟ ਜਮ੍ਹਾਂ ਜਾਇਜ਼ ਦੱਸਿਆ ਤਾਂ। ਵੀਰੇ ਐਂ ਦੱਸ ਦੇ, ਟਰੈਕਟਰ ਦਿੱਤਾ ਕਿੰਨੇ ਦਾ?
7 ਲੱਖ ਦਾ ਦਿੱਤਾ।
ਪੂਰੇ ਦਾ?
ਹੂੰ ਹੂੰ।
ਬਸ ਠੀਕ ਆ ਵੀਰੇ। ਇਹ ਵੀ ਬਾਈ ਬੰਦੇ ਨਾ ਬਹੁਤ ਕਹਿੰਦੇ, ਕਹਿੰਦੇ ਵੀਡੀਓ ਮੈਂ ਤੁਸੀਂ ਪੂਰਾ ਮੰਗਦੇ, ਬਾਅਦ ਚ ਨਹੀਂ ਦੱਸਦੇ, ਸੌਦਾ ਕਰਕੇ ਤੁਹਾਨੂੰ ਉਹ ਵੀ ਦੱਸਤਾ। ਠੀਕ ਹੈ ਜੀ। ਜਿੰਨੇ ਦਾ ਵੇਚਿਆ ਬਾਈ ਵੇਚਿਆ, ਝੂਠ ਕੋਈ ਨਹੀਂ ਹੈਗਾ ਇਹਦੇ 'ਚ।
ਬੰਦਾ ਪੂਰਾ ਗੁੱਡਾ ਬਾਈ ਯਾਰ, ਬੰਦਾ ਪੂਰਾ ਗੁੱਡਾ।
ਹੈ ਜੀ, ਠੀਕ ਆ ਵੀਰੇ। ਬਾਕੀ ਧੰਨਵਾਦ ਭਰਾ, ਤੈਂ ਇੰਨੀ ਬੜੀ ਗੱਲ ਕਹਿਤੀ। ਲੋਕ ਯਾਰ ਵਿੱਚ ਵਿੱਚ ਲੋਕ ਬਈ ਮਾੜਾ ਚੰਗਾ ਵੀ ਕਹੀ ਜਾਂਦੇ ਆ।
ਠੀਕ ਹੈ ਬਾਈ। ਹਾਂ, ਕੋਈ ਨਹੀਂ, ਕੋਈ ਨੀ ਯਾਰ, ਸਭ ਹੀ ਸਾਰੇ ਤਰ੍ਹਾਂ ਦੇ ਬੰਦੇ ਹੁੰਦੇ ਆ ਬਾਈ, ਪੂਰਾ ਬੰਦਾ ਗੁੱਡਾ ਯਾਰ।
ਠੀਕ ਆ, ਠੀਕ ਆ ਵੀਰੇ, ਤੁਹਾਡਾ ਬਹੁਤ ਧੰਨਵਾਦ ਆ ਵੀਰੇ। ਤੁਸੀਂ ਵੀਰ ਨਾ ਜੀ ਹੋਰ ਦੱਸੋ ਬਾਈ, ਬਾਈ ਮੋਟਰਸਾਈਕਲ ਤੇ ਹੀ ਆ ਗਏ। ਇਹ ਮੇਰੇ ਵਰਗੇ ਨੂੰ ਕਹਿੰਦੇ ਵੀ ਉੱਥੇ ਜਾਣਾ, ਕੁਰਾਲੀ ਜਾਣਾ, ਤਾਂ ਵੀ ਐਂ ਚਾਹੁੰਦਾ ਵੀ ਜਾਂ ਬੱਸ ਚੜ੍ਹ ਜਾਈਏ ਜਾਂ ਗੱਡੀ ਲੈ ਕੇ ਜਾਈਏ, ਪਰ ਬਾਈ ਨੇ ਮੋਟਰਸਾਈਕਲ ਤੇ ਆ ਗਏ।
ਆ ਬਾਈ ਗੱਡੀ ਸਾਈਡ।
ਤੇ ਆਪਾਂ ਵੀ ਬਾਈ ਇਹਨਾਂ ਦਾ ਪੂਰਾ ਮਾਣ ਕਰਿਆ। ਥੋੜ੍ਹੀ ਜਿਹੀ ਬਾਈ ਆ ਫਾਰਮੈਲਿਟੀ ਕਰ ਲਈਏ ਬਾਈ ਇਹਨਾਂ ਨੂੰ। ਬੰਦਾ ਸਾਡਾ ਉੱਧਰ ਹੀ ਖੜਾ।
ਓਕੇ, ਲੋ ਜੀ ਬਾਈ, ਠੀਕ ਆ ਵੀਰੇ।
ਓਕੇ ਜੀ, ਧੰਨਵਾਦ।
ਬਹੁਤ ਮੁਬਾਰਕਾਂ ਮਿੱਤਰ ਤੁਹਾਨੂੰ।
ਠੀਕ ਆ ਭਰਾ।
ਚਲੋ ਚੰਗਾ ਮਾਮਾ
ਤੁਹਾਨੂੰ ਵੀ ਵਧਾਈਆਂ।
ਵਾਹਿਗੁਰੂ ਤਰੱਕੀਆਂ ਬਖਸ਼ੇ, ਟਰੈਕਟਰ ਵਫਾ ਕਰੇ।
ਜੀ, ਠੀਕ ਹੈ ਜੀ।
ਠੀਕ ਹੈ ਜੀ, ਓਕੇ ਜੀ।
ਠੀਕ ਆ ਵੀਰੇ। ਕਰ ਵੀਰੇ। ਤੇ ਲੋ ਜੀ ਵੀਰੋ, ਤੁਹਾਨੂੰ ਟਰੈਕਟਰ ਦਿਖਾਉਣਾ ਅੱਜ ਫਾਰਮ ਟਰੈਕ 45 ਅੱਜੇ ਆਇਆ ਜੀ ਆਪਣੇ ਕੋਲ ਟਰੈਕਟਰ। ਇਹ ਫੋਰਡ ਦਾ ਮਾਡਲ ਵੀ ਕਹਿ ਦਿੰਦੇ ਇਹਨੂੰ, 98 ਮਾਡਲ ਹੈ। ਤੇ ਹਜੇ ਬਸ 20 ਕੁ ਮਿੰਟ ਪਹਿਲਾਂ ਹੀ ਲਿਆਂਦਾ ਟਰੈਕਟਰ। ਤੇ ਬਾਕੀ ਡੈਡੀ ਨੇ ਦੇਖਿਆ ਚਲਾ ਕੇ। ਡੈਡੀ ਕਿਵੇਂ, ਠੀਕ ਆ?
ਟਰੈਕਟਰ ਵਧੀਆ।
ਓਕੇ ਆ?
ਹਾਂ, ਟਰੈਕਟਰ ਵਧੀਆ, ਟਰੈਕਟਰ ਊਂ ਵੀ ਸੁੱਕਾ ਪਿਆ।
ਠੀਕ ਆ ਬਾਈ, ਖੜਨੀ ਵੜਨੀ ਵੀ ਸੋਹਣੀ ਆ ਟਰੈਕਟਰ ਦੀ। ਇਹਦਾ ਰੇਟ ਵੀ ਤੁਹਾਨੂੰ ਆਪਾਂ ਜਾਇਜ਼ ਹੀ ਦੇਣਾ ਜਮਾਂ ਹੀ। ਠੀਕ ਹੈ ਜੀ। ਤੇ ਪਿਛਲੇ ਟਾਇਰ ਵੀ ਬਾਈ 30 35 ਕੁ ਪੈਸੇ, ਮੁਰਲੇ ਵੀ ਇੰਨੇ ਕੁ ਆ, ਵਧੀਆ ਚੱਲੀ ਜਾਣੇ ਜਿਹਨੇ ਕੰਮ ਲੈਣਾ ਬਾਈ। ਠੀਕ ਆ। ਬਾਕੀ ਜਿਹੜੀ ਉਵੇਂ ਕਦੋਂ ਲੀਕ ਸਲਾਬ ਨਹੀਂ ਹੈਗਾ ਟਰੈਕਟਰ?
ਨਾ, ਸੁੱਕਾ ਪਿਆ ਟਰੈਕਟਰ, ਸੁੱਕਾ ਪਿਆ ਐਨ।
ਹੈਂ, ਸੁੱਕਾ ਪਿਆ ਬਾਈ, ਖਰੋਟ ਵਰਗਾ। ਠੀਕ ਆ ਜੀ।
ਦਾ ਸ਼ੋਅ ਚੱਕ ਕੇ ਦਿਖਾਉਂਦੇ ਆ।
ਤੇ ਬਾਕੀ ਬੂਟੇ ਬੂਟੇ ਓਕੇ ਆ, ਟੂਲ ਬਕਸਾ ਰੱਖਿਆ ਵਾ। ਠੀਕ ਹੈ ਜੀ, ਮੈਂ ਕਰ ਦੋ ਬੰਦ, ਕੋਈ ਨਹੀਂ। ਤੇ ਟਰੈਕਟਰ ਨੂੰ ਵੀ ਬਾਈ ਖੜਨੀ ਬਣਨੀ ਵੀ ਟਰੈਕਟਰ ਦੀ ਐਨ ਪੂਰੀ ਵਧੀਆ ਲੱਗਦੀ ਆ। ਲਾਈਟਾਂ ਲੂਟਾਂ ਦੇਖੋ ਮੂਹਰੇ ਲੱਗੀਆਂ ਹੋਈਆਂ। ਠੀਕ ਹੈ ਜੀ। ਇੱਧਰੋਂ ਵੀ ਦੇਖੋ ਟਰੈਕਟਰ ਐਨ ਵਧੀਆ ਪਿਆ, ਕਿਤੋਂ ਲੀਕ ਲੂਕ ਨਹੀਂ ਕਰਿਆ ਵਾ ਟਰੈਕਟਰ। ਤੇ ਚੱਲ ਚਲਾਵੇ ਦਾ ਵੀ ਸੋਹਣਾ, ਐਲ ਉਲ ਪ੍ਰੈਸ਼ਰ ਪੂਰਾ ਵਧੀਆ। ਮਾਰਿਓ ਮਾੜੀ ਸਲਫ ਮਾਰਿਓ ਜੀ, ਆਵਾਜ਼ ਸੁਣਿਓ ਬਾਈ, ਆਵਾਜ਼ ਕਿਆ ਕਹਿੰਦੀ ਹੈ। ਲੈ ਬਾਈ ਆਵਾਜ਼ ਕਰੋ ਚੈੱਕ ਫੋਰਡ ਦੀ, ਫੋਰਡ ਦਾ ਫਰਾਟਾ ਕਹਿੰਦੇ ਜੀ, ਇਹਦੀ ਆਵਾਜ਼ ਦਾ ਹੀ ਫੈਨ ਆ ਲੋਕ। ਠੀਕ ਹੈ ਜੀ। ਸੋ ਕਿਸੇ ਨੇ ਲੈਣਾ ਹੋਇਆ ਬਾਈ ਫੋਰਡ ਦੀ ਸ਼ੋਅ ਵਾਲਾ 45 ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਐਲ ਪ੍ਰੈਸ਼ਰ ਤੁਹਾਨੂੰ ਦਿਖਾ ਦਿੰਦੇ ਆਪਾਂ। ਸਰ ਐਲ ਪ੍ਰੈਸ਼ਰ ਦਾ ਬਾਈ ਪੂਰਾ ਹੀ ਸਿਰੇ ਜਾਂਦਾ। ਠੀਕ ਹੈ ਜੀ। ਤੇ ਇੰਜਣ ਦੀ ਭਾਫ ਭੂਫ ਵੀ ਬਾਈ ਜਮਾ ਨਹੀਂ ਹੈਗੀ। ਠੀਕ ਹੈ ਜੀ, ਬੰਦ ਕਰ ਦਿਓ ਜੀ। ਟਰੈਕਟਰ ਦੀ ਆਵਾਜ਼ ਤੋਂ ਹੀ ਪਤਾ ਲੱਗ ਜਾਂਦਾ ਬਾਈ ਵੀ ਟਰੈਕਟਰ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ। ਰਿਮ ਰੂਮ ਵੀ ਸੋਹਣੇ ਆ ਬਾਈ ਟਰੈਕਟਰ ਦੇ। ਠੀਕ ਹੈ ਜੀ। ਕੋਈ ਹੋਇਆ ਚਾਹਵਾਨ ਤਾਂ ਕਰ ਲਿਓ ਸੰਪਰਕ। ਮੁੱਲ ਇਹਦਾ 1,10,000 ਹੈ, ਮਾਣ ਤਾਣ ਕਰ ਦਾਂਗੇ ਬਾਈ। ਠੀਕ ਹੈ ਜੀ। ਤੇ ਵਧੀਆ ਜੇ ਕਿਸੇ ਨੇ ਕੰਮ ਕਾਰ ਲੈਣਾ ਬਾਈ ਤਾਂ ਚੰਗਾ ਟਰੈਕਟਰ ਆ, ਹੁੱਕ ਵੀ ਵਧੀਆ ਬਾਈ, ਚੱਲਵੇਂ ਹੁੱਕ ਆ, ਪਿੱਛੇ ਲਾਈਟਾਂ ਲੱਗਣੀਆਂ ਸਿਰਫ। ਠੀਕ ਹੈ ਜੀ। ਲਾਈਟ ਵੀ ਨਾਲ ਦੀ ਲੱਗੀ ਹੋਈ ਦੇਖੋ। ਤੇ ਮਰਾਨ ਮੂਡ ਵਧੀਆ ਪਏ ਆ ਬਾਈ। ਲੋ ਜੀ, ਸਿਰਫ ਆਹ ਲਾਈਟਾਂ ਲੱਗਣੀਆਂ ਬਾਈ ਪਿੱਛੇ ਨੂੰ। ਤੇ ਕਈ ਬਾਈ ਇਹਨੂੰ ਇਹ ਫੋਰਡ ਤਿਆਰ ਕਰ ਦਿੰਦੇ ਆ, ਰੰਗ ਰੁੰਗ ਇਹਨੂੰ ਉਹ ਕਰਦੀ ਆ ਫੋਰਡ ਵਾਲਾ, ਤਾਂ ਉਹੀ ਚੀਜ਼ ਬਣ ਜਾਂਦੀ ਇਹ। ਮਾੜਾ ਮੋਟਾ ਕੁਛ ਕੁ ਚੀਜ਼ਾਂ ਦਾ ਫਰਕ ਰਹਿ ਜਾਂਦਾ ਹਲਕੀਆਂ ਮੁਲਕੀਆਂ ਦਾ, ਬਾਕੀ ਤਾਂ ਤਕਰੀਬਨ ਸੇਮ ਫੋਰਡ ਆ ਇਹ। 95 96 ਤੱਕ ਫੋਰਡ ਆਇਆ, ਉਹਦੇ ਬਾਅਦ ਚ ਬਾਈ ਫਿਰ ਫਾਰਮ ਟਰੈਕ 45, 50, 55, 60 ਇਹ ਵਾਲੇ ਮਾਡਲ ਆਉਣ ਲੱਗ ਗਏ ਸੀਗੇ ਜੀ। ਠੀਕ ਹੈ ਜੀ। ਲਓ ਜੀ, ਤੇ ਬਾਕੀ ਠੀਕ ਹੈ ਜੀ। ਦਿਨ ਵੀ ਛਿਪ ਗਿਆ ਬਾਈ, ਤੇ ਵੀਡੀਓ ਨੂੰ ਕਰਦੇ ਹਾਂ ਆਪਾਂ ਦੀ ਐਂਡ।
ਹੋਰ ਮੇਰੇ ਵੀ ਕਿਸੇ ਵੀ ਮੇਰੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣਾ ਨੰਬਰ ਚੱਲਦਾ ਸਕਰੀਨ ਤੇ, ਫੋਨ ਤੇ ਆਪਣੇ ਨਾਲ ਗੱਲਬਾਤ ਕਰ ਸਕਦਾ ਜੀ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।